ਓਏ ਹੋਏ ਹੋਏ ਹੋਏ, ਡੋਲੇ ਤੇ ਬੜੇ ਆ। ਅੱਜ ਫਿਰ ਕੋਲੀ ਪੀਤੀ ਆ ਦਹੀਂ ਦੀ, ਟੈਨਸ਼ਨ ਕਿਉਂ ਲੈਣੀ ਆ ਆਪਾਂ? ਤੇ ਬੰਦੇ ਬੁੰਦੇ ਥੋੜੇ ਮਤਲਬ ਜੋੜੀਏ ਥੋੜੇ ਹਨਾ, ਮਿੰਤਾ ਮੁੰਤਾ ਪਾ ਕੇ ਬੰਦੇ ਬੁੰਦੇ ਜੋੜੀਏ ਨਾਲ ਤੇ ਫੇਰ ਗੱਲ ਬਣਨੀ ਆ। ਵੀ ਦੇਖਦਾ ਤੇ ਹੈ ਨੀ ਮੈਨੂੰ ਇੱਥੇ ਕਿਤੇ ਕੋਈ। ਉਹ ਹੁੰਦਾ ਹੀ ਇੱਕ ਓਏ, ਇਹ ਤੇ ਐਨੂੰ ਤੁਰਿਆ ਆਉਂਦਾ ਓਏ। ਆਇਆ ਆਇਆ, ਚੱਲ ਇਹਨੂੰ ਥੋੜੀ ਮਾੜੀ ਮੋਟੀ ਗੱਪ ਗੁੱਪ ਸੁੱਟਦੇ ਆ, ਟੈਨਸ਼ਨ ਕਿਉਂ ਲੈਣੀ ਆ?
ਕਿੱਦਾਂ ਭਾਈ, ਜਿਮ ਸਿਖਾਉਂਦੇ ਆ?
ਜਿੰਮ ਹੀ ਸਿਖਾਉਨੇ ਆ, ਹੋਰ ਇੱਥੇ ਤੈਨੂੰ ਕੀ ਹੋਰ ਕੀ ਸਿਖਾਉਣਾ ਭਰਾ? ਜਿੰਮ ਵਾਲੇ ਬੰਦੇ, ਤੈਨੂੰ ਸਰੀਰ ਨਹੀਂ ਵੇਖਦਾ ਇੰਨਾ ਮੇਰਾ?
ਭਾਈ ਮੈਂ ਵੀ ਆਇਆ।
ਆਇਆ ਆਇਆ, ਛੇਤੀ ਆ।
ਯਾ ਠੀਕ ਆ, ਇੱਕ ਮਿੰਟ ਰੁਕੋ, ਮੈਂ ਦੋ ਮਿੰਟ ਚ ਆ ਗਿਆ।
ਆਇਆ। ਉਹ ਇੱਕ ਮਿੰਟ ਰੁਕੋ, ਦੋ ਮਿੰਟ ਚ ਆ ਗਿਆ। ਆਇਆ ਫਿਰ ਇੱਧਰ ਵੀ ਲਾਈ ਜਿੰਮ ਆ ਤੇ ਬਣਾਏ ਡੋਲੇ ਆ। ਉਹ ਪੋਜੀਸ਼ਨ ਬਣਾ ਲਈਏ ਡੋਲੇ ਬੜੇ ਦੱਸੀਏ ਮਾੜਾ ਇਹਨੂੰ। ਓਏ ਹੋਏ ਹੋਏ ਹੋਏ, ਓਏ ਹੋਏ ਹੋਏ ਹੋਏ, ਓਏ ਹੋਏ ਹੋਏ,
ਕਿੱਦਾਂ ਭਾਈ? ਕਿੱਦਾਂ ਕਿੱਦਾਂ?
ਪਰਾਂ ਪਰਾਂ ਮੜ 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 ਪਰਾਂ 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 ਮੜ। ਓਏ ਹੋਏ ਹੋਏ।
ਭਾਈ ਛੱਡ ਦੋ ਯਾਰ ਮੜਕ। ਕਿੱਦਾਂ ਭਾਈ?
ਉਸਤਾਦ ਜੀ, ਉਸਤਾਦ ਜੀ, ਨਾ ਨਾ ਨਾ, ਇਹ ਕੰਮ ਨਹੀਂ ਕਰਨਾ ਭਰਾ ਮੇਰਿਆ, ਤੂੰ ਬਹਿ ਯਾਰ।
ਅੱਜ ਭਾਈ ਤੁਸੀਂ ਗੁਰੂ ਆ ਆਪਣੇ, ਗੁਰੂ ਆ ਤੁਸੀਂ ਆਪਣੇ।
ਉਹ ਗੁਰੂ ਹੀ ਆਪਾਂ, ਤੈਨੂੰ ਪਤਾ ਵਾ।
ਚਲੋ ਉੱਠੋ ਤੇ ਸਹੀ ਮੇਰੇ ਮਾੜਾ ਕੁ।
ਆ ਬਹਿ ਬਹਿ। ਪਤਾ ਗੱਲ ਕੀ ਸਰ, ਡੋਲੇ ਬਣਾਉਣ ਦਿਆ ਮੈਂ, ਤਾਂ ਕਰਕੇ ਸਰੀਰ ਥੋੜਾ ਖਤਰਨਾਕ ਬਣਿਆ।
ਮਾੜਾ ਕੁ ਖੜੇ ਹੋਇਓ, ਖੜੇ ਹੋਇਓ।
ਹਾਂ ਹਾਂ, ਡੋਲ ਉਹ ਬੜੀ ਚੰਗੀ ਕੀਤੀ ਮੇਰੇ ਨਾਲ। ਪਤਾ ਗੱਲ ਕੀ ਓ, ਤੂੰ ਹੁਣ ਜਿੰਮ ਜੁਮ ਜਾਣਾ ਵਾ?
ਨਹੀਂ ਭਾਈ, ਲੱਗਣਾ ਹੀ
ਤੈਨੂੰ ਮੇਰਾ ਨਾਲ ਵੇਖ ਕੇ ਲੱਗਦਾ ਨਾ ਸਰੀਰ ਸ਼ਰੂਰ
ਸਰੀਰ ਲੱਗਦਾ ਨੀ, ਵਿੱਚ ਹੱਡੀਆਂ ਹੀ ਆ ਲੱਗਦਾ।
ਤੇ ਹੱਡੀਆਂ ਹੀ ਆ, ਹੋਰ ਵਿੱਚ ਕੀ ਆ, ਨਿਊਡਲ ਆ। ਤੇ ਮੈਂ ਮੈਂ ਤੈਨੂੰ ਦੱਸਦਾ ਹੀ, ਤੈਨੂੰ ਦੱਸਦਾ ਇਹ ਟੈਕਨੀਕ। ਮੈਂ ਜਦੋਂ ਇਦਾਂ ਕਰਨਾ ਨਾ, ਇਹ ਇਦਾਂ ਡੋਲਾ ਕਰਨਾ ਵਾ ਤੇ ਤੇਰੀ ਬਾਂਹ ਡੇਗ ਪੈਣੀ ਥੱਲੇ।
ਹੂੰ ਹਾਂ, ਲਓ ਦਿਖਾਓ ਖਾ, ਦਿਖਾਓ ਖਾ ਮਾੜਾ ਕੁ।
ਹਾਂ, ਕਿਉਂਕਿ ਤੇ ਜਿਗਰਾ ਨਹੀਂ ਨਾ ਨਾ ਆ ਜਾਂ ਉਹ ਤੁਹਾਡਾ ਭਲਾ ਡੇ- ਉਹ ਡੇਗਣਾ ਨਹੀਂ, ਡੇਗਣਾ ਨਹੀਂ, ਬੰਦਾ ਡਿੱਗ ਗਿਆ, ਬੰਦਾ ਡਿੱਗ ਗਿਆ ਈ। ਆ ਜਾ, ਇੰਨਾ ਵੀ ਨਹੀਂ ਭਾਰਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਉੱਤੇ ਬਹਿ ਬਹਿ। ਉਹ ਬਹਿ ਜਾ ਭਰਾ, ਵੇਖੀ ਇੱਧਰ, ਵੇਖੀ ਤੇ ਥੱਲੇ ਰੱਖ ਦੇ, ਥੱਲੇ ਰੱਖ ਦੇ, ਥੱਲੇ ਰੱਖ ਦੇ ਬੜਾ।
ਆ ਇੱਕ ਮਿੰਟ, ਇੱਕ ਮਿੰਟ, ਵੇਖਿਓ ਵੇਖਿਓ।
ਓਏ ਹੋਏ ਹੋਏ ਹੋਏ,
ਕਦੋਂ ਦੇ ਜਿਮ ਚ ਤੁਹਾਨੂੰ
ਉਹ ਜਿਮ ਬੜੇ ਬੜੇ ਟਾਈਮ ਦੀ, ਤੈਨੂੰ ਮੈਂ ਦੱਸਦਾ, ਜਦੋਂ ਕਿਤੇ ਪਹਿਲੇ ਸਮੇਂ 'ਚ ਮੈਂ ਜਿਮ ਲਾਉਣਾ ਹੁੰਦਾ ਸੀ ਨਾ, ਲੋਕੀ ਮੈਨੂੰ ਐਂ ਕਰ ਦਿੰਦੇ ਸੀ, ਐਂ।
ਐ ਕਦੋਂ ਕਰਦੇ ਹੁੰਦੇ ਸੀ?
ਯਾਰ ਉਹ ਤਾਂ ਕਰਦੇ ਸੀ, ਕਹਿੰਦੇ ਭਾਈ ਘਰੇ ਪਹੁੰਚੋ ਤੁਸੀਂ, ਲੋੜ ਨਹੀਂ ਪੈਂਦੇ ਭਾਈ, ਕਿਤੇ ਵੀ ਲੋੜ ਲੂੜ ਪਈ ਸਾਨੂੰ ਦੱਸਣਾ ਤੁਸੀਂ। ਇਦਾਂ ਦੇ ਬੰਦੇ ਸੀ ਆਪਣੇ ਤੋਂ, ਕਿਉਂਕਿ ਸਰੀਰ ਬੜਾ ਸੀ ਯਾਰ ਪਹਿਲੇ ਸਮੇਂ 'ਚ। ਹੁਣ ਥੋੜਾ ਸਰੀਰ ਯਾਰ ਘਟ ਗਿਆ, ਉਹਦਾ ਚੱਕਰ ਕੀ ਕੰਮ ਬੜਾ ਪੈਂਦਾ ਯਾਰ, ਕੰਮ ਬੜਾ ਪੈਂਦਾ।
ਥੋੜਾ ਘਟ ਗਿਆ ਕਿ ਜ਼ਿਆਦਾ ਹੀ ਘਟ ਗਿਆ ਆ?
ਜ਼ਿਆਦਾ ਹੀ ਯਾਰ, ਜ਼ਿਆਦਾ ਹੀ ਹੋ ਗਿਆ ਵਾ। ਤਾਂ ਕਰਕੇ ਹੁਣ ਯਾਰ ਇੱਕੋ ਡੰਬਲ ਲਿਆਂਦਾ ਢਾਈ ਸੌ ਦਾ, ਇਹਨੇ ਸਰੀਰ ਸਰੂਰ ਬਣਾ ਲਈਦਾ ਮਾੜਾ ਮੋਟਾ।
ਢਾਈ ਸੌ ਦਾ ਟੱਕ ਡੰਬਲ ਲਿਆਂਦਾ ਕਿ ਢਾਈ ਸੌ ਵਾਲੀ ਗੱਡੀ ਲਿਆਂਦੀ ਥਾਰ ਜਿਹੜੀ ਨਵੀਂ ਚੱਲੀ ਏ, ਉਹਦੇ ਟਾਇਰ ਲੱਗਦੇ ਮੈਨੂੰ ਤੇ।
ਹਾਂ, ਇਹ ਉਹ ਨਹੀਂ ਨਹੀਂ, ਟਾਇਰ ਥੋੜੀ ਉਹਦੇ। ਇਹਨੂੰ ਕਿੰਨੂੰ ਕਿੱਦਾਂ ਪਤਾ ਲੱਗ ਗਿਆ ਯਾਰ ਥਾਰ ਦੇ ਟਾਇਰ? ਉਹ ਨਹੀਂ, ਇਹ ਡੰਬਲ ਯਾਰ ਨਵੇਂ ਆ, ਇਹ ਹੈਗੇ ਆ ਤਾਂ ਵਾਲੇ, ਇਹ ਆਏ ਬਾਹਰੋਂ ਇੰਪੋਰਟ ਹੋ ਕੇ।
ਹੂੰ ਕੀ
ਹਾਂ, ਬੜੇ ਮਹਿੰਗੇ ਆਏ, ਬੜੇ ਮਹਿੰਗੇ, ਪੁੱਛੀ ਨਾ, ਪੁੱਛੀ ਨਾ ਕਿੰਨੇ ਮਹਿੰਗੇ ਆਏ ਆ ਇਹ।
ਭਾਈ ਯਾਰ, ਤੁਹਾਡੇ ਹੱਥ ਪੈਰ ਕਿੰਨੇ ਕੁ ਮਜ਼ਬੂਤ ਆ?
ਉਹ ਹੱਥ ਪੈਰ ਲੈ, ਕਿਉਂ ਮੈਂ ਕਬੱਡੀ ਖੇਡਣੀ ਆ?
ਨਹੀਂ, ਇਹ ਮੈਂ ਆਪਣੀ ਕਰਨੀ ਹੁਣ ਤੇ ਕਿੱਦਾਂ ਹੋਣਗੇ?
ਯਾਰ ਕੁਛ ਨਹੀਂ ਵੇ ਆ, ਮੇਰੀ ਗੱਲ ਸੁਣ, ਸਰੀਰ ਜਿੱਦਾਂ ਮੈਂ ਬਣਾਉਣਾ ਨਹੀਂ ਨਾ, ਤੈਨੂੰ ਮੈਂ ਦੱਸ ਦਿੰਦਾ ਅੱਜ ਫਿਰ ਨੁਸਖਾ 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 ਦੱਸ ਦੇਣਾ ਤੈਨੂੰ। ਪਹਿਲਾਂ ਸਾਰਿਆਂ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ,
ਹਾਂਜੀ।
ਸਾਰਿਆਂ ਤੋਂ ਪਹਿਲਾਂ ਇਹ ਚੀਜ਼ ਤੂੰ ਛੱਡਣੀ ਨੀ ਗੀ ਜਿਹੜੀ ਤੈਨੂੰ ਮੈਂ ਦੱਸਤੀ।
ਸਾਰਿਆਂ ਤੋਂ ਪਹਿਲਾਂ।
ਸਾਰਿਆਂ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਚੀਜ਼ ਤੂੰ ਛੱਡਣੀ ਨੀ ਗੀ।
ਅੱਛਾ।
ਕੀ ਆ ਭਲਾ?
ਠੀਕ ਕੀ ਹੈ?
ਸਾਰਿਆਂ ਤੋਂ ਪਹਿਲਾਂ ਇਹ ਚੀਜ਼ ਤੂੰ ਦਿਮਾਗ 'ਚ ਰੱਖਣੀ ਬਸ।
ਇਹ ਭਾਈ ਆਹ ਕਾਹਦਾ ਨੁਸਖਾ ਹੋਇਆ, ਸਾਰਿਆਂ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ?
ਹਾਂ ਯਾਰ ਵੇਖ, ਇਹ ਨੁਸਖਾ ਬਹੁਤ ਖਤਰਨਾਕ ਚੀਜ਼ ਆ। ਜਦੋਂ ਇਹ ਚੀਜ਼ ਦਾ ਤੈਨੂੰ ਪਤਾ ਲੱਗ ਗਿਆ ਨਾ, ਫੇਰ ਤੂੰ ਆਪਣਾ ਤੇਰਾ ਸਰੀਰ ਬਣਨ ਲੱਗ ਪੈਣਾ। ਹੁਣ ਮੇਰੇ ਵੱਲ ਵੇਖ ਲੈ ਯਾਰ, ਸਰੀਰ ਬਹੁਤ ਆ ਯਾਰ। ਹੁਣ ਵੇਖ, ਪਤਾ ਗੱਲ ਕੀ, ਕਿਤੇ ਪੰਗਾ ਪੁੰਗਾ ਪੈ ਗਿਆ ਆਪਣਾ। ਆਪਾਂ ਲੋਕੀ ਭਾਈ ਜਦੋਂ ਕਿਤੇ ਤੇਰਾ ਭਰਾ ਜਾਵੇ ਤੁਰਦਾ ਟੋਰ ਜਿਹਦੇ ਨਾਲ ਐ, ਠੀਕ ਆ, ਉਹ ਭਾਈ ਪਹਿਲੇ ਕਹਿੰਦੇ ਭਾਈ ਯਾਰ ਮਾਫੀ ਭਾਜੀ, ਮਾਫੀ ਭਾਈ, ਭਾਈ ਗਲਤੀ ਹੋ ਗਈ।
ਉਹ ਏਦਾਂ ਕਦੋਂ ਕਹਿੰਦੇ ਆ?
ਯਾਰ ਉਹਨਾਂ ਨੂੰ ਪਤਾ ਹੁਣ ਗਰੀਬ ਕਿਸੇ ਨੂੰ ਕੁੱਟਾਂਗੇ, ਸੱਟ ਪੇਟ ਲੱਗੂ ਵਿਚਾਰੇ ਨੂੰ, ਠੀਕ ਆ, ਪੈਸੇ ਲਾਵਾਂਗੇ ਉੱਤੇ, ਅੱਗੇ ਤੈਨੂੰ ਪਤਾ ਸਰੀਰ ਉਹਨਾਂ ਕੋ ਆਪਣਾ, ਤਾਂ ਕਰਕੇ।
ਹਾਂ। ਭਾਈ ਇਹ ਡੰਡ ਕਿੱਦਾਂ ਲਾਈਦੇ ਆ, ਮਾੜੀ ਕੁ ਵਿਖਾਇਓ।
ਡੰਡ ਲਾਈਦੇ ਆ, ਲੱਤਾਂ ਨਾਲ ਲਾਈਦੇ ਡੰਡ।
ਕਿੱਦਾਂ ਲਾਈਦੇ ਆ?
ਡੰਡ ਯਾਰ ਪਤਾ ਇੱਕ ਵਾਰੀ ਮੈਂ ਲਾ ਲਏ ਡੰਡ, ਜਦੋਂ ਮੈਂ ਲਾਏ ਨਾ ਉਸਤਾਦ ਇਹ ਦਸ ਡੰਡ, ਉਦੋਂ ਵੀ ਕੁਛ ਨਹੀਂ ਆਇਆ।
ਆ ਕਿੰਨੇ ਲਾਈ? ਹਾਏ,
ਜਦੋਂ ਲਾਏ ਮੈਂ ਵੀਹ ਡੰਡ, ਉਦੋਂ ਵੀ ਕੁਛ ਨਹੀਂ ਆਇਆ।
ਬੜੀ ਮਾੜੀ ਹੋਈ।
ਮਾੜੀ ਹਜੇ ਕਿੱਥੋਂ ਹੋਈ, ਇਹ ਤਾਂ ਮੈਂ ਦੱਸਣ ਦਿਆਂ ਵਾਂ।
ਅੱਛਾ।
ਫਿਰ ਮੈਂ ਜਦੋਂ ਤੀਹ ਡੰਡ ਲਾਏ, ਉਦੋਂ ਵੀ ਕੁਛ ਨਹੀਂ ਆਇਆ। ਮੈਂ ਵੇਖਣ ਲੱਗ ਪਿਆ, ਮੈਂ ਕਿਹਾ ਲੈ ਸਰੀਰ ਮੈਂ ਕਿਹਾ ਪੂਰਾ ਖਤਰਨਾਕ ਆਪਣਾ।
ਫਿਰ
ਫੇਰ ਤੇਰੇ ਵਰਗਾ ਸੀ ਇੱਕ ਉੱਥੇ, ਠੀਕ ਆ, ਉਹਨੇ ਪੰਪ ਦਿੱਤਾ, ਕਹਿੰਦਾ ਭਾਈ, ਕਹਿੰਦਾ ਭਾਈ ਤੁਹਾਡੀ ਬੋਡੀ ਬਹੁਤ ਆ, ਠੀਕ ਆ। ਮੈਂ ਆ ਗਿਆ ਪੰਪ 'ਚ ਯਾਰ। ਫਿਰ ਮੈਂ ਨਾ ਦਸ ਡੰਡ ਹੋਰ ਲਾਏ।
ਚਾਲੀ ਹੋ ਗਏ।
ਫਿਰ ਹਾਂ, ਜਦੋਂ ਫਿਰ ਮੈਂ ਇਕਤਾਲੀਵਾਂ ਡੰਡ ਲੱਗਾ ਹੀ ਨਾ ਲਾਉਣ, ਫਿਰ ਸਤਾਰ ਮੈਂ ਤੋਂ ਉੱਠਿਆ ਹੀ ਨਹੀਂ ਗਿਆ।
ਸੋ ਗਏ।
ਹਾਂ, ਸੋ ਗਈ। ਉਸ ਤੋਂ ਬਾਅਦ ਉਹਦੇ ਪੰਪ ਦੇ ਵਿੱਚ ਭਰਾਵਾ ਔਰ ਉਹਦਾ ਹੁਣ ਸਰੀਰ ਬਣਨ ਦਿਆ ਈ। ਪੰਪ 'ਚ ਨਹੀਂ ਹੋਣਾ ਚਾਹੀਦਾ ਯਾਰ। ਬਾਕੀ ਓਏ ਉਹ ਕੌਣ ਆਉਂਦਾ ਤੁਰਿਆ ਓਏ?
ਚੱਲ ਇਹ ਤਾਂ ਦੱਸ ਦੋ ਮਾੜੀ ਕੁ ਉਹ ਜਦੋਂ ਮੈਂ ਸ਼-
ਹੈ ਓਏ, ਤੇਰਾ ਭਰਾ ਲੱਗਦਾ ਵਾ।
ਉਹ ਪਤਾ ਨਹੀਂ ਕੌਣ ਹੁੰਦਾ। ਪਤਾ ਨਹੀਂ ਆ ਮਾੜੀ ਕੁ ਛਪਾਟੇ ਤੇ ਲਾਉਣੀ ਦਿਖਾ ਦਿਓ।
ਆਇਆ ਆਇਆ।
ਆਇਆ ਆਇਆ ਛਪਾਟੇ ਨੂੰ ਤੂੰ ਕਿਤੇ ਪੁਲਿਸ 'ਚ ਭਰਤੀ ਹੋਣਾ।
ਭਾਈ ਇੱਕ ਮਿੰਟ, ਉਹ ਮੈਂ ਇਹ ਗੱਲ ਨਹੀਂ ਕਹਿੰਦੇ, ਮੈਂ ਕਿਹਾ ਮੇਰੇ ਛਪਾਟੇ ਤੇ ਵੇਖ ਲਓ, ਵੇਖ ਲਓ।
ਉਹ ਯਾਰ ਰਹਿਣ ਦੇ ਭਰਾ, ਪਤਾ ਚੱਕਰ ਕੀ ਹੋਇਆ ਮੈਨੂੰ ਯਾਰ ਉਸਤਾਦ ਪਿਛਲੀ ਯਾਦ ਆ ਜਾਂਦੀ ਯਾਰ।
ਨਹੀਂ, ਇੱਕ ਮਿੰਟ, ਇੱਕ ਇੱਕ ਵਾਰੀ।
ਇੱਕ ਵਾਰੀ ਭਰਾ, ਇੱਕ ਵਾਰੀ ਭਰਾ ਤੈਨੂੰ ਮੈਂ ਦੱਸਦਾ ਹੀ, ਇੱਕ ਵਾਰੀ ਮੈਂ ਗਿਆ ਜਿੰਮ।
ਹਾਂਜੀ।
ਜਦੋਂ ਮੈਂ ਜਿਮ ਇੰਟਰ ਕੀਤਾ ਨਾ, ਤੇ ਜਦੋਂ ਮੈਂ ਇੰਟਰ ਕੀਤਾ ਤੇ ਉਹ ਮੇਰੇ ਵੱਲ ਵੇਖਣ, ਕਹਿੰਦੇ ਤਿਆਰ ਸ਼ਿਆਰ ਬੜਾ ਹੋ ਗਿਆ ਵਾ।
ਹਾਂ, ਤੁਹਾਡੀ ਭਲੀ ਹੋ ਜੇ।
ਮੈਂ ਭਰਾਵਾ ਪੈਂਟ ਪਾਈ ਨਵੀਂ ਆ ਟੌਰ ਕੱਢ ਕੇ, ਠੀਕ ਆ, ਬੂਟ ਪਾਏ ਟੌਰ ਕੱਢ ਕੇ, ਕਮੀਜ਼ ਐਨ ਪੂਰੀ ਅੱਤ ਕਰਾਈ ਵੀ, ਠੀਕ ਆ।
ਓਹੋ, ਬੱਲੇ
ਜਦੋਂ ਮੈਂ ਜਾ ਕੇ ਉੱਥੇ ਲਾਏ ਨਾ ਡੰਡ, ਦਸ ਡੰਡ, ਉਹ ਭਾਈ ਮੈਨੂੰ ਸਲਾਮਾਂ ਕਰਨ, ਕਹਿੰਦੇ ਭਾਜੀ ਬਾਕੀ ਤੇ ਸਾਰਾ ਕੁਝ ਓਕੇ ਆ, ਪਰ ਕਹਿੰਦੇ ਭਾਈ ਜਿਹੜੇ ਤੇ ਨਵੇਂ ਕੱਪੜੇ ਪਾਏ ਨਾ ਜਿੰਮ 'ਚ, ਭਾਈ ਕਹਿੰਦੇ ਦਿਲ ਜਿੱਤ ਲਿਆ ਸਾਡਾ ਦਿਲ।
ਬੱਲੇ।
ਉਸ ਤੋਂ ਬਾਅਦ ਆਪਾਂ ਨੂੰ ਸਾਰੇ ਉਸਤਾਦ ਉਸਤਾਦ ਕਹਿੰਦੇ ਆ।
ਓ ਭਾਈ ਯਾਰ, ਮੈਨੂੰ ਯਾਦ ਆ ਗਿਆ, ਮੰਮੀ ਨੇ ਤਾਂ ਖੰਡ ਲੈਣ ਭੇਜਿਆ ਸੀ।
ਕੀ? ਉਹ ਲੈ, ਕਿਤੇ ਵਿਹਲੇ ਟਾਈਮ ਆਈ ਫੇਰ ਤੈਨੂੰ ਦੱਸਾਂਗੇ ਖੁਰਾਕ ਆਪਣੀ। ਖੁਰਾਕ ਬੜੀ ਉਸਤਾਦ, ਬੜੀ ਖੁਰਾਕ, ਬੜੀ ਖੁਰਾਕ ਆ, ਬੜੀ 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 ਖੁਰਾਕ ਆ, ਬੜੀ ਖੁਰਾਕ ਆ ਉਸਤਾਦ ਜੀ।
ਹਾਂ, ਚੱਲ ਚੰਗਾ ਫਿਰ ਉਸਤਾਦ ਜੀ।
ਚੱਲ ਗਿਆ ਈ, ਇੱਕ ਹੋਰ ਆ ਗਿਆ। ਲੈ ਕਿੱਦਾਂ?
ਉਹ ਕਿੱਦਾਂ ਘੁੰਮਣ ਸਾਹਿਬ? ਹੋਰ
ਬਾ ਕੈਂ ਵਧੀਆ।
ਲੱਗਦਾ ਜਿਮ ਜਿਮ ਲਾਉਨੇ।
ਲੈ ਜਿਮ ਪੂਰੀ ਯਾਰ, ਜਿਮ ਵੱਲੋਂ ਤੇ ਤੈਨੂੰ ਪਤਾ ਕਦੇ ਆਪਾਂ ਕੀਤਾ ਹੀ ਨਹੀਂ ਵੀ। ਜਿਮ ਤੇ ਆਪਾਂ ਲਈ ਪੂਰੇ ਟੌਰ ਸ਼ੋਰ ਨਾਲ।
ਹੋਰ ਸੁਣਾ ਫੇ,
ਬਾ ਵਧੀਆ, ਬਹਿ ਜਾ ਬਹਿ ਜਾ ਬਹਿ ਜਾ।
ਕਿੰਨਾ ਕੁ ਟਾਈਮ ਹੋਇਆ ਜਿਮ ਜਿਮ ਲਾਉਂਦੇ ਨੂੰ?
ਬੜਾ ਟਾਈਮ, ਬੜਾ ਟਾਈਮ ਯਾਰ। ਪਤਾ ਗੱਲ ਕੀ ਆ, ਬੰਦੇ ਯਾਰ ਆਪਣੇ ਨਾਲ ਜੁੜੇ ਹੀ ਬਹੁਤ ਆ, ਬੰਦੇ ਬੜੇ ਜੁੜੇ ਆਪਣੇ।
ਹੂੰ,
ਉਹ ਆਪਾਂ ਨੂੰ ਜਿਮ ਦੀ ਲੋੜ ਨਹੀਂ ਯਾਰ, ਕਿਉਂਕਿ ਜਿਹੜੇ ਆਪਣੇ ਨਾਲ ਬੰਦੇ ਆ ਨਾ, ਮਿੰਟ 'ਚ ਭੱਜ ਜਾਂਦੇ ਆ।
ਕਾਹ ਤੋਂ? ਹਾਂ
ਤੇ ਜਿਮ ਦਾ ਉੱਥੇ ਕੀ ਫਾਇਦਾ ਹੋਣਾ ਯਾਰ ਜੋ ਚਾਰ ਪੰਜ ਜਾਣੇ ਪੈ ਗਏ ਨੇ।
ਯਾਰ, ਲੱਗਦਾ ਇਕੱਠੇ ਜਿਮ ਲਾਉਂਦਾ ਰਿਹਾ ਤਿੰਨ ਚਾਰ ਦਿਨ,
ਇਕੱਠੀ ਇਕੱਠੀ ਲੈ ਇਕੱਠੀ। ਤੈਨੂੰ ਮੈਂ ਦੱਸਦਾ ਗੱਲ ਇੱਕ, ਪਤਾ ਗੱਲ ਸੁਣ ਮੇਰੀ, ਇੱਕ ਵਾਰੀ ਮੈਂ ਜਦੋਂ ਲਾਈ ਨਾ ਜਿਮ, ਇੱਕ ਦਿਨ 'ਚ ਸਰੀਰ ਬਣਾ ਲਿਆ ਮੈਂ,
ਤਰੇ ਤੇ ਤੇਰਾ ਮਾਸ ਨਹੀਂ ਵਧਿਆ ਫੇ। ਹਾਂ ਹੂੰ, ਉਹ ਤੇਰਾ ਭਲਾ ਹੋ ਜੇ।
ਇੱਕ ਦਿਨ 'ਚ।
ਉਹ ਕਿੱਦਾਂ ਦੱਸ ਯਾਰ, ਇਹ ਗੱਲ ਦੱਸ ਹੁਣ ਮੈਨੂੰ ਮੇਨ।
ਉਹ ਯਾਰ ਇਹ ਮਤਲਬ ਬਹੁਤ ਤਾਂ ਵਾਲੀ ਗੱਲ ਆ ਯਾਰ, ਦੱਸਣੀ ਔਖੀ ਹੋਣੀ ਉਸਤਾਦ
ਯਾਰ ਤੂੰ ਤਾਂ ਵਾਲੀਆਂ ਗੱਲਾਂ ਦੱਸ ਯਾਰ, ਫਿਰ ਹੋਰ ਕਿਹੜੀ ਗੱਲ ਦੱਸਣੀ ਆ ਜੇ ਤੂੰ ਤਾਂ ਵਾਲੀ ਗੱਲ ਨਾ ਦੱਸੀ?
ਨੂੰ। ਸੁਣ ਫੇ ਯਾਰ, ਮੈਂ ਖਾ ਲਿਆ ਅੱਧਾ ਕਿਲੋ ਪਨੀਰ।
ਦੱਸ ਯਾਰ। ਉਹ ਗੱਪ।
ਗੱਪ ਨੀ ਯਾਰ, ਪਤਾ ਗੱਲ ਕੀ ਆ, ਮੈਨੂੰ ਮਿਲਿਆ ਸੀ ਪਿਆਰ ਸੌ ਰੁਪਈਆ।
ਹਾਂ, ਕਾਹਦਾ? ਪਨੀਰ ਦਾ?
ਓਏ ਨਹੀਂ ਓਏ, ਸੌ ਰੁਪਈਆ ਮੈਨੂੰ ਮਿਲਿਆ ਸੀ ਪਿਆਰ, ਮੈਂ ਸੌ ਦਾ ਲਿਆਂਦਾ ਪਨੀਰ, ਤੇ ਉਹ ਪਨੀਰ ਮੈਂ ਖਾਧਾ ਇੱਕ ਦਿਨ ਚ ਸਤਾਰ, ਮੇਰਾ ਡੋਲਾ ਇੱਥੇ ਆ ਗਿਆ।
ਹਾਂ, ਕੀ ਹੁਣ ਕੀ ਹੋਇਆ?
ਹਾਂ ਹੁਣ ਯਾਰ ਘਟ ਗਿਆ।
ਹੁਣ ਘਟ ਗਿਆ?
ਪਤਾ ਗੱਲ ਕੀ ਸਰ, ਹੁਣ ਪਨੀਰ ਤੇ ਮਿਲਦਾ ਵਾ, ਹੁਣ ਪਿਆਰ ਨਹੀਂ ਮਿਲਦਾ ਨਾ ਯਾਰ।
ਹੁਣ ਪਨੀਰ ਨਹੀਂ ਮਿਲਦਾ? ਹੂੰ, ਪਿਆਰ ਨਹੀਂ ਮਿਲਦਾ।
ਪਤਾ ਗੱਲ ਕੀ, ਰਿਸ਼ਤੇਦਾਰ ਯਾਰ ਆਪਣੇ ਥੋੜੇ ਮਤਲਬ ਘੱਟ ਆਉਂਦੇ ਆ, ਤਾਂ ਕਰਕੇ ਤੈਨੂੰ ਪਤਾ ਸੌ ਦੋ ਸੌ ਰੁਪਇਆ ਪਿਆਰ ਮਿਲੇ ਫੇਰ ਹੀ ਗੱਲਬਾਤ ਆ।
ਹੂੰ।
ਏਦਾਂ ਤੈਨੂੰ ਪਤਾ ਯਾਰ ਸਹੀ ਜਿਹਾ ਨੀ ਲੱਗਦਾ ਬੰਦਾ।
ਯਾਰ ਡੰਬਲ ਹੀ ਬੜਾ ਬੜਾ ਭਾਰਾ ਬਾਬੇ।
ਡੰਬਲ ਬੜੀ ਡੇਗਣਾ ਜਾਈ ਯਾਰ, ਸੁੱਟਣਾ ਨਹੀਂ, ਮਹਿੰਗਾ ਬੜਾ ਹੀ।
ਇਹ ਲਿਆਂਦਾ ਕਰੋ ਕਿੰਨੇ ਕਰਾ ਲਿਆਂਦਾ ਯਾਰ?
ਬੜਾ ਮਹਿੰਗਾ ਈ, ਬੜਾ ਮਹਿੰਗਾ ਈ।
ਚੱਲ ਇਹਦੀ ਵੀ ਖਾਸੀਅਤ ਦੱਸ ਫੇ, ਮਹਿੰਗਾ ਵਾ ਤੇ।
ਇਹ ਯਾਰ ਇਦਾਂ ਵਾ, ਸੈਂਸਰ ਵਾਲਾ ਵਾ। ਮੰਨ ਲੈ ਇਹਨੂੰ ਆਪਾਂ ਇਦਾਂ ਕੀਤਾ ਨਾ, ਇਦਾਂ ਕੀਤਾ, ਇਦਾਂ ਕੀਤਾ, ਤੇ ਇਹ ਆਪਣੇ ਆਪ ਇੱਥੇ ਆ ਜਾਣਾ।
ਹੂੰ ਹੂੰ ਇਹ ਕਾਤੋਂ
ਕਾਹਤੋਂ ਨਹੀਂ ਕਹਿਣਾ ਉਸਤਾਦ ਆ ਯਾਰ, ਮੇਰੀ ਗੱਲ ਸੁਣ, ਜਿਹੜੇ ਟ੍ਰੇਨਰ ਹੁੰਦੇ ਨਾ, ਤੂੰ ਉਹਨੂੰ ਇਹ ਨਹੀਂ ਕਹਿ ਸਕਦਾ ਇਹ ਕਾਹਤੋਂ ਆ ਜਾਂਦਾ, ਇਹ ਕਾਹਤੋਂ ਆ ਜਾਂਦਾ।
ਯਾਰ? ਹੂੰ
ਤੂੰ ਬਸ ਸੁਣਨਾ ਵਾ, ਤੂੰ ਇਹ ਨਹੀਂ ਕਹਿਣਾ ਵੀ ਇਹ ਕਿੱਦਾਂ ਆ ਜਾਂਦਾ। ਤੂੰ ਕਹਿਣਾ ਭਾਈ ਠੀਕ ਆ, ਓਕੇ, ਇਦਾਂ ਹੀ ਆ। ਦੇਖ ਇਧਰ, ਓਏ ਓਏ ਹੋਏ ਹੋਏ, ਚੈੱਕ ਕਰ, ਡੋਲਾ ਬਣਦਾ ਤੇ ਨਹੀਂ?
ਓਕੇ ਭਾਈ, ਏਦਾਂ ਹੀ ਆ। ਭਾਈ ਡੋਲਾ ਤੇ ਤੁਹਾਡਾ ਬਾਹਰ ਨੂੰ ਆਉਣ ਨੂੰ ਬਾਰੇ ਮਾਰਦਾ।
ਓਏ ਹੋਏ ਹੋਏ, ਹੋਰ ਸੁਣਾ ਫਿਰ, ਹੋਰ ਫਿਰ ਖੁਰਾਕ ਖਰੂਕ ਕਿੱਦਾਂ ਖਾਣਾ ਵੀਰੇ?
ਵਾਹ, ਮੈਂ ਕੁਰਕੁਰੇ ਦਿਨ ਦੇ ਦੋ ਚਾਰ ਖਾ ਲਈਦੇ ਆ।
ਓਏ ਹੋਏ ਹੋਏ, ਇੰਨੀ ਖੁਰਾਕ! ਇੱਧਰ ਵੇ ਫਿਰ,
ਹਾਂ, ਦੱਸ ਯਾਰ ਫੇ ਤੂੰ।
ਸਵੇਰੇ ਉੱਠਦਿਆਂ ਹੀ ਪੂਰਾ ਗਲਾਸ ਭਰ ਕੇ, ਪੂਰਾ ਗਲਾਸ ਭਰ ਕੇ ਪਾਣੀ ਪੀ ਲਈਦਾ ਵਾ।
ਹੂੰ ਹਾਂ, ਓਏ ਹੋਏ ਹੋਏ ਹੋਏ, ਇੰਨੀ ਯਾਰ ਏਡੀ ਵੱਡੀ ਖੁਰਾਕ ਨਾ ਖਾਇਆ ਕਰ ਯਾਰ ਤੂੰ।
ਯਾਰ ਪਤਾ ਚੱਕਰ ਕੀ, ਸਰੀਰ ਬਹੁਤ ਆਣਾ, ਸਰੀਰ ਯਾਰ ਫੇਰ ਤੈਨੂੰ ਪਤਾ ਮੰਗਦਾ ਖੁਰਾਕ, ਤੇ ਉਹ ਖੁਰਾਕ ਪੂਰਾ ਗਲਾ ਭਰ।
ਯਾਰ ਤੇਰੀ ਖੁਰਾਕ ਬੜੀ ਤਗੜੀ ਆ।
ਹਾਂ, ਖੁਰਾਕ ਬਹੁਤ ਆਏ, ਬਹੁਤ ਖੁਰਾਕ।
ਯਾਰ ਮੈਂ ਸੁਣਿਆ ਯਾਰ ਜਿਹੜੇ ਜਿਮ ਚ ਬਣਾਉਂਦੇ ਆ ਉਹ ਤਾਂ ਡਾਂਟੀ ਬੜੇ ਮਾਰ ਜਾਂਦੇ।
ਬੜੇ ਬੜੇ, ਮੈਂ ਤੈਨੂੰ ਦੱਸਦਾ, ਬੰਦੇ ਯਾਰ ਆਪਣੇ ਕੋਲ ਬੜੇ ਆਉਂਦੇ ਰਹੇ ਪਹਿਲੇ ਸਮੇਂ 'ਚ, ਕਹਿੰਦੇ ਭਾਈ ਆ ਡੰਡ ਲਾਉਣੇ, ਡੰਡ ਲਾਉਣੇ। ਬੰਦੇ ਬੜੇ ਆਪਾਂ ਟ੍ਰੇਨ ਕੀਤੇ ਆ, ਜਿੰਨੇ ਵੀ ਟ੍ਰੇਨ ਕੀਤੇ ਨਾ ਅਜੇ ਤੱਕ, ਜਿੰਨੇ ਵੀ ਟ੍ਰੇਨ ਕੀਤੇ ਆ, ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਹੀ ਨਹੀਂ,
ਹਾਂ ਹੂੰ ਕਾਹ ਤੋਂ ਇਹ ਕਾਹ ਤੋਂ?
ਕਿਉਂਕਿ ਸਰੀਰ ਨਹੀਂ ਬਣਿਆ।
ਓਹੋ, ਅੱਜ ਪਤਾ ਲੱਗਾ ਉਹ ਬੰਦੇ ਆਉਂਦੇ ਕਾਹਤੋਂ ਨਹੀਂ ਗਏ, ਸਰੀਰ ਨਹੀਂ ਬਣਿਆ।
ਹਾਂ, ਸਰੀਰ ਨਹੀਂ ਬਣਿਆ।
ਯਾਰ ਚੱਲ ਡਾਂਡੀ ਮਾਰ ਕੇ ਦਿਖਾ ਦੇ ਯਾਰ।
ਡੰਡ ਯਾਰ ਪਤਾ ਚੱਕਰ ਕੀ ਭਾਈ, ਤੈਨੂੰ ਦੱਸਿਆ ਤੇ ਆ ਮੈਂ, ਡੰਡ ਇੱਕ ਵਾਰੀ ਪੰਪ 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 ਜਾਣ ਕੇ ਯਾਰ ਡੰਡ ਲਾ ਲਿਆ ਮੈਂ ਜ਼ਿਆਦਾ, ਉਹ ਥੱਲੇ ਹੀ ਰਹਿ ਗਿਆ ਸੀ।
ਅੱਛਾ ਯਾਰ ਮੈਂ ਯਾਰ ਛਪਾਟੇ ਦਾ ਬੜਾ ਨਾਮ ਸੁਣਿਆ, ਉਹ ਕਿੱਦਾਂ ਮਾਰੀਦੇ ਯਾਰ?
ਛਪਾਟੇ ਬੜੇ ਲੈ ਲੈ, ਬੜੇ ਛਪਾਟੇ, ਬੜੇ ਛਪਾਟੇ, ਬੜੇ ਛਪਾਟੇ ਲਾਉਂਦੇ ਰਹੇ ਪਹਿਲੇ ਸਮੇਂ ਸਾਲ ਲੋਕੀ ਹਨ ਹੈ।
ਯਾਰ ਮਾੜੇ ਲਾ ਮਾੜੇ ਲਾ ਕੇ ਦਿਖਾ ਯਾਰ।
ਪਤਾ ਯਾਰ ਗੱਲ, ਪਤਾ ਗੱਲ ਕੀ ਆ ਸਰ, ਅੱਜ ਨਾ ਯਾਰ ਸਿਰਫ ਕੋਲੀ ਦਹੀਂ ਦੀ ਖਾਧੀ ਆ।
ਹੂੰ। ਓਏ ਹੋਏ, ਇੰਨਾ ਭਰਾਵਾ, ਇੰਨੀ ਖਾ ਲਈ?
ਹੋਰ ਯਾਰ ਪਤਾ ਚੱਕਰ ਕੀ ਯਾਰ, ਹਜੇ ਮੈਂ ਖਾਣੀ ਆ ਰੋਟੀ, ਤੇ ਤੈਨੂੰ ਪਤਾ ਐਵੇਂ ਯਾਰ ਛਪਾਟ ਲਾਲੇ ਬਾਅਦ ਚਾਰ ਦਿਨ ਉੱਠਿਆ ਨਹੀਂ ਜਾਣਾ ਯਾਰ।
ਹਾਂ, ਇਹ ਵੀ ਗੱਲ ਸਹੀ ਆ।
ਚੱਕਰ ਇਹ ਆ ਯਾਰ, ਹੋਰ ਤੇ ਕੋਈ ਚੱਕਰ ਨਹੀਂਗਾ। ਸਰੀਰ ਤੇ ਬਹੁਤ ਆ, ਸਰੀਰ ਦਾ ਚੱਕਰ ਨਹੀਂ ਗਈ। ਹੋਰ ਡੰਡ ਤੇ ਸਤਾਰ, ਮੇਰੀ ਗੱਲ ਸੁਣ, ਡੰਡ ਤੇ ਇਹੋ ਇਹੋ ਜਿਹੇ ਬੰਦੇ ਆ ਨਾ ਆਪਣੇ ਤੋਂ, ਜਦੋਂ ਕਿਤੇ ਉਹਨਾਂ ਨੂੰ ਕਹਿ ਦਈਏ ਨਾ ਭਾਈ ਡੰਡ ਲਾਉਣੇ ਆ,
ਹੂੰ ਹੂੰ ਉਹਨਾਂ ਨੇ ਆਉਣਾ ਹੀ ਨਹੀਂ।
ਉਹਨਾਂ ਨੇ ਆਉਣਾ ਨਹੀਂ।
ਮੈਨੂੰ ਮੈਨੂੰ ਪਤਾ ਹੀ।
ਦਿਲ ਦੀਆਂ ਪੜਦਾ ਉਸਤਾਦ ਤੂੰ, ਦਿਲ ਦੀਆਂ ਪੜਦਾ। ਓਏ ਹੋ, ਡੰਬਲ ਰਿੜ ਗਿਆ, ਡੰਬਲ ਰਿੜ ਗਿਆ, ਓਏ ਹੋਏ, ਮਹਿੰਗਾ ਬੜਾ, ਮਹਿੰਗਾ ਬੜਾ ਇਹ, ਬੜਾ ਮਹਿੰਗਾ ਯਾਰ।
ਉਹ ਫੜ, ਓਏ ਮਹਿੰਗਾ ਬੜਾ ਹੈ ਨਾ। ਇਹ ਲਿਆਂਦਾ ਕਿੱਥੋਂ ਆ?
ਇਹ ਵੇਖ ਲੈ ਤੂੰ, ਲਾਲਾ ਸਾਹਿਬ ਵੀ ਕਿੰਨੇ ਕੁ ਦੇ, ਕਿੰਨੇ ਕੁ ਦਾ ਹੈਗਾ ਤੈਨੂੰ ਦੱਸ।
ਯਾਰ ਲੱਗਦਾ ਤੇ ਸੌ ਪੰਜਾਹ ਵਾਲਾ ਹੀ ਆ।
ਓਏ ਨਹੀਂ ਨਹੀਂ, ਓ ਯਾਰ ਮੇਲੇ ਦੇ ਵਿੱਚੋਂ ਹੀ ਆ।
ਹੂੰ
ਓ ਯਾਰ ਥਾਰ ਨਹੀਂ, ਤੈਨੂੰ ਕੀ ਲੱਗਦਾ ਇਹ ਕੀ ਹੋਊਗਾ?
ਯਾਰ ਹੁਣ ਨੂੰ ਕੀ ਡੰਬਲ ਹੀ ਆ, ਤੂੰ ਕਹਿ ਤਾ ਉਹ ਗੱਲ ਸੱਚ ਆ।
ਆ ਡੰਬਲ ਉਹੀ ਉਹੀ ਜਿਹੜੀ ਗੱਲ ਉਸਤਾਦ ਜੀ ਉਹਨਾਂ ਨੇ ਕਹਿ ਦਿੱਤੀ ਤੇ ਉਹ ਗੱਲ ਸੱਚੀ ਆ। ਹੋਰ ਸੁਣਾ ਫਿਰ, ਠੀਕ ਆ
ਵਾਹ ਵਧੀਆ ਯਾਰ, ਮੈਂ ਤੁਹਾਨੂੰ ਕਦੀ ਵੀ ਮਾੜਾ ਨਹੀਂ ਕਹਿ ਸਕਦਾ ਯਾਰ, ਜਿਹੜੀ ਤੁਸੀਂ ਗੱਲ ਕਹਿਤੀ ਉਹ।
ਪੂਰੀ? ਤੈਨੂੰ ਪਤਾ ਯਾਰ, ਪਤਾ ਗੱਲ ਕੀ, ਆਪਣਾ ਸਰੀਰ ਬਹੁਤ ਆ, ਕਿਉਂਕਿ ਆਪਾਂ ਯਾਰ ਸਿੱਧੀ ਗੱਲ ਕਰੀਦੀ ਅਗਲੇ ਨੂੰ, ਭਾਈ ਸਰੀਰ ਬਣਾਉਣਾ ਆਇਆ।
ਹੂੰ।
ਠੀਕ ਆ ਨਾ? ਹੁਣ ਤੂੰ ਸਰੀਰ ਬਣਾਉਣਾ ਵਾ, ਦੱਸ।
ਉਹੀ ਯਾਰ ਬਣਾਉਣਾ ਤੇ ਵਾ, ਪਰ ਤੇਰੇ ਤੋਂ ਨਹੀਂ ਬਣਾਉਣਾ।
ਕਿਉਂ ਯਾਰ?
ਯਾਰ ਤੂੰ ਯਾਰ ਉਹੀ ਗੱਲਾਂ ਕਰਦਾ ਨਾ।
ਏਦਾਂ ਨਾ ਉਸਤਾਦ ਤੇਰਾ ਸਰੀਰ ਬਣਾਵਾਂਗੇ, ਏਦਾਂ ਨਾ ਸਰੀਰ ਬਣਾਵਾਂਗੇ ਨਾ, ਸ਼ੇਰ ਨਾਲ ਕਬੱਡੀ ਖੇਡਦਾ ਫਿਰੇਗਾ, ਸ਼ੇਰ ਨਾਲ।
ਹੂੰ। ਯਾਰ ਫੇਰ ਪਤਾ ਕੀ ਹੋਣਾ ਵਾ?
ਹੂੰ।
ਸ਼ੇਰ ਨੇ ਮੈਨੂੰ ਫੜ ਲੈਣਾ, ਇਹ ਹੋਊਗਾ ਹੁਣ।
ਨਾ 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 ਨਾ, ਏਦਾਂ ਕੋਈ ਨਹੀਂ ਹੋਣਾ ਯਾਰ। ਜਦੋਂ ਤੂੰ ਗਿਆ ਸ਼ੇਰ ਤੋਂ, ਸ਼ੇਰ ਨੇ ਡਰ ਜਾਣਾ।
ਹੂੰ। ਕਾਹ ਤੋਂ?
ਸ਼ੇਰ ਨੇ ਤਾਂ ਡਰ ਜਾਣਾ ਵਾ ਕਿਉਂਕਿ ਯਾਰ ਉਹਨੇ ਕਹਿਣਾ ਇਹ ਤੇ ਪਹਿਲਾਂ ਹੀ ਹੱਡੀਆਂ ਵਾ, ਇਹ ਚੋਂ ਮਾਸ ਮੈਨੂੰ ਕੀ ਮਿਲਣਾ।
ਯਾਰ ਇਹ ਵੀ ਗੱਲ ਤੇਰੀ ਸਾਰ।
ਗੱਲ ਤੇ ਇਹ ਵੀ ਸਹੀ ਆ। ਵਾਹ ਵਾਹ ਕਰਦੇ ਕਰੀ। ਚੱਲ ਮੈਂ ਤੈਨੂੰ ਇੱਕ ਸੁਣਾਉਣਾ ਸ਼ਾਇਰੀ।
ਸੁਣਾ ਯਾਰ।
ਓਏ ਹੋਏ ਹੋਏ, ਕਰੀ ਚੱਜ ਨਾਲ।
ਸੁਣਾ ਸੁਣਾ ਵੀਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਬੰਬਲ।
ਓਏ ਹੋਏ ਓਏ ਹੋਏ।
ਓਏ ਹੋਏ ਹੋਏ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੰਬਲ।
ਹੂੰ।
ਤੂੰ ਨਾ ਚੱਕੀ ਡੰਬਲ, ਤੂੰ ਨਾ ਚੱਕੀ ਡੰਬਲ। ਓਏ ਹੋਏ ਓਏ ਹੋਏ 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 ਹੋਏ।
ਓਏ ਹੋਏ ਓਏ ਹੋਏ। ਯਾਰ ਇਹ ਸ਼ਾਇਰੀ ਨਹੀਂ ਸੀਗੀ ਪਰ ਯਾਰ ਇਹ ਤਾਂ ਬੋਲੀਆਂ ਹੀ ਸੁਣਾਈਆਂ ਜਾਂਦੀਆਂ ਤੂੰ ਯਾਰ।
ਕੀ? ਉਹ ਯਾਰ ਸਤਾਰ ਪਤਾ ਚੱਕਰੀ ਕਈ ਵਾਰੀ ਦਿਮਾਗ ਫਿਰ ਜਾਂਦਾ।
ਯਾਰ ਤੈਨੂੰ ਯਾਰ
ਤੇ ਬਾਕੀ ਹੁਣ ਬਸ ਬਹੁਤ ਆ ਵੀਡੀਓ। ਤੇ ਯਾਰ ਤੂੰ ਕੜਾ ਬੜੀ ਜ਼ੋਰ ਦੀ ਮਾਰਿਆ ਈ ਮੇਰੇ, ਨਹੀਂ ਤੇ ਵੀਡੀਓ ਹਜੇ ਖਤਮ ਨਹੀਂ ਕਰਨੀ।
ਯਾਰ
ਤੇ ਮਿੱਤਰੋ ਯਾਰ ਆ ਵੇਖ ਲਓ ਮੇਰਾ ਗੁੱਟ ਵਿਖਾ ਯਾਰ ਆਣੇ ਇਹਨਾਂ ਨੂੰ। ਇਹਨੇ ਅੱਜ ਮੇਰੀ ਵੀਡੀਓ ਬਣਾਉਂਦਾ ਬਣਾਉਂਦਾ ਗੁੱਟ ਤੇ ਕਿੱਦਾਂ ਬੂਹਾ ਮਾਰਿਆ, ਕੀ ਆਣਾ।
ਯਾਰ ਮੈਂ ਥੋੜਾ ਨਾ ਮਾਰਿਆ ਸੀ ਬੂਹਾ ਯਾਰ।
ਤੇ ਬਾਕੀ ਮਿਲਦੇ ਯਾਰ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਓਏ।